So good morning guys ਸਭ ਨੂੰ ਤੇ welcome to another vlog. So ਆਪਾਂ ਤੁਰ ਪਏ ਆ ਤੇ ਅੱਜ ਮੈਂ ਕਿਹਾ ਪਿੰਡੋਂ ਹੀ ਸਟਾਰਟ ਕਰ ਲਈਏ। ਚੱਲੇ ਸੀ ਆਪਾਂ ਹਜੇ ਤੇ ਮੈਂ ਕਿਹਾ ਚਲੋ ਪਿੰਡੋਂ ਹੀ ਬਣਾਇਆ ਜਾਵੇ, ਕਿਉਂਕਿ ਪਿੰਡੋਂ ਵੀ ਸੈੱਟ ਰਹਿੰਦਾ। ਮੈਂ ਕਿਹਾ ਸ਼ੁਰੂਆਤ ਹੀ ਦਿਨ ਤੋਂ ਕਰੀਏ ਤਾਂ ਫਿਰ ਕਹਿਣਾ ਕੀ ਆ। ਪੂਰਾ ਖਾਲੀ ਖਾਲੀ ਰੋਡ ਆ, ਕਿਉਂਕਿ ਆਪਾਂ ਚੱਲੇ ਆ ਖੇਤ ਵੱਲ ਦੀ। ਮਾਹੌਲ ਪਿੰਡ ਆ, ਖੇਤੋਂ ਖੇਤ ਵੀ ਹਰਾ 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 ਹੀ ਕੰਮ ਆ। ਠੰਡ ਗਰਮੀ ਦੋਨੋਂ ਵਿਚਾਲੇ ਵਿਚਾਲੇ ਹੋਈ ਪਈ ਆ। ਮੰਨ ਕੇ ਚੱਲੋ ਜੇ ਕੱਪੜੇ ਮੋਟੇ ਨਹੀਂ ਪਾਉਂਦੇ ਤਾਂ ਗਰਮੀ ਠੰਡ ਲੱਗਦੀ ਆ, ਜੇ ਮੋਟੇ ਪਾ ਲੈਂਦੇ ਆ ਬਾਹਲੇ ਤਾਂ ਫਿਰ ਗਰਮੀ ਲੱਗਦੀ ਆ। ਬਾਕੀ ਜਿਹੜੀ ਗੱਲ ਹੈਗੀ ਆ ਉਹ ਇਹ ਹੈਗੀ ਆ ਵੀ ਬਚਾਅ ਰੱਖੋ ਆਪਦਾ, ਸੁੱਕੀ ਠੰਡ ਆ, ਬੰਦਾ ਇਸੇ ਹੀ ਬਿਮਾਰ ਹੁੰਦਾ ਹੁੰਦਾ। ਬਾਕੀ ਵਲੌਗ ਆਪਣੇ ਆ ਰਹੇ ਆ, ਬਸ 100 ਪੂਰਾ ਹੋਣ ਵਾਲਾ। ਵੇਖੋ ਰਿਸਪੌਂਸ ਵੀ ਜਿਹੜੀ ਮੈਨੂੰ ਨਾ ਮੰਨ ਕੇ ਚਲੋ ਉਮੀਦ ਆ ਓਨਾ ਵਧੀਆ ਆ ਨਹੀਂ ਰਿਹਾ ਐਤਕੀ, ਕਿਉਂਕਿ ਇੱਕ ਤਾਂ ਗੈਪ ਪੈ ਗਿਆ ਥੋੜਾ ਇਸ ਚੀਜ਼ਾਂ ਕਰਕੇ, ਉਦਾਂ ਵੀ ਕਹਿ ਲਓ ਵੀ ਥੋੜਾ ਜਿਹਾ ਹੋ ਗਿਆ ਵੀ ਚਲੋ ਫਿਰ ਵੀ ਆਪਾਂ ਨੂੰ ਹੋਪ ਹੈਗੀ ਆ ਕਿ ਸ਼ਾਇਦ ਸੈਟਿੰਗ ਬਣ ਜੇ, ਬਣ ਜੇ ਤਾਂ ਬਣ। ਬਾਕੀ ਦੇਖੋ ਕੀ ਬਣਦਾ, ਚੱਲੀ ਜਾਂਦਾ ਤੇ ਦਿਖਾਉਂਦੇ ਆ ਤੁਹਾਨੂੰ। ਆਹ ਸਾਡੇ ਪਿੰਡ ਦਾ ਮਾਹੌਲ ਆ, ਪਿੰਡ ਤੋਂ ਬਾਹਰੋਂ ਬਾਹਰ ਹੀ ਆ। ਆਹ ਸਾਡੇ ਭਾ ਨੇ ਕਿਸੇ ਨੇ ਮੋਟਰ ਬਣਾਈ ਆ ਖੇਤ ਤੇ, ਦੇਖੋ ਮੈਂ ਕਹਿੰਦਾ ਸਿਰਾ ਲਾਇਆ ਪਿਆ। ਇੱਥੇ ਜਨਤਾ ਬਹੁਤ ਆਉਂਦੀ ਆ ਫੋਟੋਆਂ ਖਿੱਚਣ। ਆਹ ਰੋਡ ਆ ਸਾਡਾ ਜਿਹੜਾ ਜਾ ਕੇ ਸਿੱਧਾ ਉਧਰ ਬਾਈਪਾਸ ਨਾਲ ਰਲ ਜਾਂਦਾ। ਉਧਰ ਬਾਈਪਾਸ ਆ ਗਿਆ ਹੋਵੇ, ਇਹ ਰੋਡ ਸਿੱਧਾ ਜਾ ਕੇ ਬਾਈਪਾਸ ਨਾਲ ਰਲਦਾ। ਜੇ ਕਿਸੇ ਨੇ ਸੰਧਵਾਂ ਵਿੱਚ ਦੀ ਲੰਘਣਾ ਤਾਂ ਲੰਘ ਸਕਦਾ। ਬਾਕੀ ਮਿਲਦੇ ਆ ਤੁਹਾਨੂੰ ਸਲੂਨ ਤੇ ਜਾ ਕੇ। ਚੈੱਕ ਮਿੱਤਰੋ, ਕਟਿੰਗ ਹੋਈ ਆ ਹਨੀ ਸ਼ਰਮਾ ਦੀ। ਮਾੜੀ ਸ਼ਕਲ ਦਿਖਾਓ ਸਰ। ਮੈਂ ਕਹਿੰਦਾ ਐਂਡ ਲੱਗਿਆ ਪਿਆ ਮੁੰਡੇ ਨੇ, ਸਾਈਡਾਂ ਘਟਾ ਦੀਆਂ, ਵਿੱਚ ਹੀ ਰੱਖ ਲਈ ਐ। Special hair style from Harshdeep Singh. ਇੱਧਰ ਮੁੰਡਾ ਖੇਡੀ ਜਾਂਦਾ। ਹਾਂ, ਸੋ ਤੇਰਿਆਂ ਦੋ ਨੈਣਾਂ ਦਾ।
ਚੈੱਕ ਕਰਾ, ਇੱਧਰ ਚੈੱਕ ਕਰੋ, ਲਾਈਟਰ ਚੈੱਕ ਕਰੋ।
ਲੈ, ਲੈ, ਲੈ। ਉਹ ਸਰ, ਤੁਹਾਨੂੰ ਹੇਅਰ ਕੱਟ ਕਿੱਦਾਂ ਲੱਗਿਆ ਫਿਰ?
Device is ready to pair.
ਹੈ ਸਰ? ਅੱਖਾਂ ਖੋਲ ਕੇ ਦੱਸੋ sir.
Very good, bro.
Very good, actually, too much good. ਬੈਠੇ ਆ ਫ੍ਰੀ ਗੱਲਾਂ ਬਾਤਾਂ 'ਚ, ਗਾਹਕ ਦੀ ਵੇਟ 'ਚ, ਗਾਹਕ ਦੀ Sorry, customer, customer, actually customer ਦੀ ਵੇਟ 'ਚ ਬੈਠੇ ਆ।
Customer, customer.
ਮੁੱਛਾਂ ਨੂੰ ਤਾਅ ਦਿੰਦੇ ਹੋਏ ਮੇਰੇ ਵੀਰੋ ਕਹਿੰਦੇ ਵਲੌਗ ਚੱਲ ਰਿਹਾ ਹਰਸ਼ਦੀਪ ਸਿੰਘ ਦਾ, Harsh pb04 vlogs ਦਾ ਨਾਮ ਆਪਣਾ ਹੈਗਾ, Harsh pb04 vlogs। ਇੱਕ ਦਿਨ ਇਹ ਛਾ ਜਾਣਾ ਛਾ ਕਹਿੰਦੇ ਇੰਦਰ, ਇੱਕ ਦਿਨ ਕਹਾਣੀ ਖਤਮ ਕਰ ਦੇਣੀ ਆ ਜਮਾਂ, ਵੇਖਦੇ ਜਾਓ ਤੁਸੀਂ ਬਸ ਬਣਦਾ ਕੀ ਆ। ਮੈਂ ਕਿਹਾ ਗੁੱਡੀ ਅੱਗੇ ਅੱਗੇ ਦੇਖ ਹੁੰਦਾ ਕੀ ਆ, ਬਸ ਬਣੇ ਰਹੋ ਵਲੌਗ 'ਚ। ਪਤੰਦਰ ਨੇ ਸ਼ੀਟ ਲਾ ਕੇ ਪਾਇਆ ਪਿਆ। ਓ ਬਾਈ, ਆ ਬਾਈ ਜੀ ਹੁਣੀ, ਬਾਈ ਜੀ ਹੁਣੀ।
ਆ ਬਾਈ ਵੇ ਜੋ ਘੰਟਾ ਹੋ ਗਿਆ ਵੇਟ ਕਰਾਈ ਜਾਂਦਾ, ਨਾ ਕੰਮ ਕਰਨ ਦੇ ਹੁੰਦੇ, ਮੈਂ ਇੰਨੀ ਉੱਚੀ ਜਾਊਗੀ। ਸੋ ਦੇਖਦੇ ਆ ਕੀ ਟਰਾਂਸਫਰਮੇਸ਼ਨ ਕਰਦਾ ਮਿਸਟਰ ਰੋਹਿਤ। ਅੱਜ ਸਾਡੇ ਵਿਜ਼ਿਟ ਕੀਤਾ ਸਲੂਨ ਚ ਬਾਈ ਨੇ, ਕਹਿੰਦਾ ਇੱਥੇ ਆਏ ਕਰਾਂਗੇ, ਟੀਮ ਵਾਲਿਆਂ ਨੂੰ ਫੇਲ ਕਰ ਦੇਣਾ ਕਹਿੰਦਾ। ਵੇਖਦੇ ਆ। ਸੋਚ ਰਹਿਣ ਦੋ, ਆਪਾਂ ਤੁਰ ਪਏ ਵਿਆਹ ਦੀ ਤਿਆਰੀ 'ਚ। ਇੱਧਰ ਸਾਡੇ ਖੜ ਜਾਓ, ਤੁਹਾਨੂੰ ਦਿਖਾਉਂਦੇ ਆ ਸਾਡੇ ਸੱਜਣ। ਇੱਧਰ ਦੇਖੋ ਸਾਡੇ ਸੱਜਣ, ਇੱਧਰ ਦੇਖੋ ਟੀ-ਸ਼ਰਟ ਦੀ ਭਾਲ ਵਿੱਚ ਸਾਡੇ ਬੰਦੇ।
ਇਹ ਪਾਗਲ ਆ ਇਹ।
ਬਲੈਕ ਟੀ-ਸ਼ਰਟ ਪਾਊਗਾ ਮੁੰਡਾ, ਕਾਲੀ ਸ਼ਰਟ ਪਾਏਗਾ?
ਕਾਲੀ ਸ਼ਰਟ ਪੈਣੀ ਆ ਇਹ।
ਦਿਖਾ ਦੇ ਬਸ ਸਿਕਸ ਪੈਕ ਆਪਦੇ। ਇੱਧਰ ਤਿਆਰੀ ਆ ਪੂਰੀ, ਕੋਟੀ ਉੱਪਰ ਬਲੈਕ ਸ਼ਰਟ। ਮੈਂ ਕਹਿੰਦਾ ਵੀਰੋ ਨੇਰੀਆਂ, ਹਜੇ ਤੁਹਾਡੇ ਭਰਾ ਨੇ ਤਿਆਰ ਹੋਣਾ ਹੈਗਾ।
ਗਰਦਾਂ ਠਾ ਦੇ।
ਇਹ ਬੰਦੇ ਤਿਆਰ ਹੋ ਚੁੱਕੇ ਆ। ਇੱਧਰ ਤੁਹਾਡੇ ਭਰਾ ਨੇ ਹਜੇ ਤਿਆਰ ਹੋਣਾ। ਆਪਾਂ ਇਹ ਵੈਸੇ ਤਾਂ ਮੈਂ ਸਿੰਪਲ ਵੀ ਇਹਨਾਂ ਨਾਲ ਸੋਹਣੀ ਲੱਗਦਾ, ਬਟ ਚਲੋ ਕੀ ਕਹਿਣਾ ਹੁਣ, ਮੁੱਛਾਂ ਦੇ ਰੌਲਾ ਸਾਰਾ ਮੁੱਛਾਂ ਦਾ ਕਰੀਏ।
ਮੁੱਛਾਂ ਦੇ ਮੁੱਛਾਂ ਦੇ ਮੁੱਛਾਂ ਦਾ ਰੌਲਾ ਵੇ।
ਹਾਂ, ਤੇ ਹੁਣ ਬਸ ਆਪਾਂ ਰੈਡੀ ਹੋਵਾਂਗੇ ਘਰੇ ਜਾ ਕੇ, ਇਹਨਾਂ ਨੂੰ ਪਹਿਲਾਂ ਰੈਡੀ ਕਰਵਾ ਕੇ। ਤੇ ਇਹਦਾ ਸਾਡਾ ਭਰਾ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਅੱਜ। ਅੱਜ ਜਗਣ ਡਿਆ ਨਾ ਜਿੰਨਾ ਮੁੰਡਾ, ਓਨਾ ਮੁੰਡਾ ਕਦੇ ਨਹੀਂ ਜਗਿਆ। ਮੈਂ ਕਹਿੰਦਾ ਰਿਸ਼ਤਾ ਨਾ ਹੋ ਜਾਏ ਇਹਦਾ।
ਆ ਹੋਣਾ ਵਾ ਉੱਥੇ ਤਾਂ ਹੀ ਚੱਲੇ।
ਹੈਂ, ਰਿਸ਼ਤਾ ਹੋ ਜਾਊਗਾ। ਮੇਰੀ ਗੱਲ ਸੁਣ,
ਕੋਈ ਵੇਖ ਕੇ ਪਸੰਦ ਹੀ ਕਰ ਲੇਗੀ ਪਤਾ।
ਕੋਈ ਧੀ ਭੈਣ।
ਕੋਈ ਰਿਸ਼ਤਾ ਰਿਸ਼ਤਾ ਹੀ ਭੇਜਦੇ ਆਪਾਂ ਨੂੰ।
ਹੋਰ ਯਾਰ ਵਿਆਹ ਦੀ ਕਾਹਲੇ ਆ ਸਾਡੇ ਮੁੰਡੇ ਦੀ ਉਮਰ, ਏਜ ਕਿੰਨੀ ਹੋ ਗਈ ਵੈਸੇ ਤੇਰੀ?
ਗਰੀਬੀ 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 ਆਈ ਪਈ ਹੈ ਤੇ। ਮੇਰੀ 25।
ਅੱਛਾ, ਵੱਡਿਆਂ ਤੋਂ ਮੇਰੇ ਤੋਂ 25 ਤਾਂ ਨਹੀਂ ਹੋਈ ਤੇਰੀ, 25 ਤਾਂ ਮੇਰੀ ਆ।
2000 ਦਾ ਬਰਥ ਆ ਮੇਰਾ।
ਅਰੇ ਫਿਰ 26 ਹੋ ਗਈ ਤੇਰੀ।
ਹਾਲੇ ਕਿੱਥੇ ਹੋ ਗਈ 26? 26ਵੇਂ ਚ ਆ ਮੈਂ, ਅਕਤੂਬਰ ਚ ਹੋਊਗਾ।
ਅੱਛਾ ਠੀਕ ਆ, ਓਕੇ। ਮੈਂ ਕੋਈ ਵੀ ਜਿਹੜਾ ਮੇਰਾ ਵੀਰ ਵੀਡੀਓ ਦੇਖਦਾ ਸੰਪਰਕ ਕਰ ਸਕਦਾ ਜੇ ਕਿਸੇ ਨਾਲ ਰਿਸ਼ਤਾ ਕਰਨਾ ਕਿ ਨਹੀਂ।
ਘਰਦਿਆਂ ਦੇ ਭਾਰੀ ਮੈਂ ਰਿਸ਼ਤਾ ਕਰਨਾ ਹੀ ਹੈ।
ਆਹ ਸਾਡੇ ਬੰਦੇ ਦਾ ਕਮਰਾ ਵਾ, ਠੀਕ ਆ। ਤੇ ਉਹ ਸੱਪ ਪਿਆ ਸਾਡਾ ਬੈਲਟ। ਆਹ ਕੋਟੀ ਸਾਡਾ ਬੰਦਾ ਬਹੁਤ ਜਾਰਾ ਦੀ ਕੋਟੀ ਪਾਉਂਦਾ ਸਾਡਾ ਬੰਦਾ, ਜਾਰਾ ਦੀ ਮਹਿੰਗੀ।
ਮਹਿੰਗੇ ਕੱਪੜੇ ਪਾਏ ਦੇ, ਸਸਤੇ ਨਹੀਂ, ਕੰਮ ਸਸਤੇ ਨਹੀਂ।
ਇੱਧਰ ਚੈੱਕ ਮਾਰੋ ਮਿੱਤਰੋ ਤੁਸੀਂ ਮਾੜਾ ਜਿਹਾ ਤੁਹਾਡੀ। ਮੈਂ ਕਹਿੰਦਾ ਜਗਣੀ ਬਾਹਮਣ ਡਿਆ, ਹੋਰ ਕੋਈ ਜਗਦਾ ਹੀ ਨਹੀਂ ਪਿਆ।
ਪੁੱਤ ਜਦੋਂ ਤਿਆਰ ਹੋਈਦਾ ਕਿੱਲ ਕੱਢੀ ਦੇ, ਧਾਕੜ ਕੰਮ ਕਰੀਦਾ ਜਦੋਂ ਵੀ ਤਿਆਰ ਹੋਈਦਾ।
ਉਹ ਦੇਖਦੇ ਜਾਓ ਬਣਦਾ ਕੀ ਆ।
ਜਨਤਾ ਵੇਂਦੀ ਆ ਆਪਾਂ ਨੂੰ ਖੜ ਖੜ ਕੇ।
ਓਕੇ।
ਉਹ ਯਾਰ ਮੇਰਾ ਨੁਕਸਾਨ ਹੋ ਗਿਆ 1000 ਰੁਪਏ ਦਾ।
ਉਹ ਯਾਰ ਮੇਰੀ ਗੱਲ ਸੁਣ, ਮੋਗੇ ਵਿਆਹ ਹੈਗਾ ਸਾਡੇ ਵਾਲਾ, ਸ਼ੋਰ ਵੀ ਉੱਥੇ ਹੀ ਆ ਤਾਏ ਵਾਲਾ।
ਹੁਣ ਓਏ ਨਾ ਗਲੀ ਤੂੰ ਕੰਮ
ਨਹੀਂ ਨਹੀਂ, ਬੁਲਾਉਣਾ ਨਹੀਂ ਉਹਨੂੰ ਮੈਂ, ਇਹ ਥੋੜੀ ਤੈਨੂੰ ਬੁਲਾਉਣਾ।
ਤੂੰ ਜਾ ਆਵਾਂਗੇ, ਮਿਲ ਆਵਾਂਗੇ।
ਹਾਂ, ਮਿਲ ਕੇ ਆਉਣਾ ਉਹਨੂੰ, ਕਿਉਂਕਿ ਉਹਦੀ ਕੁੜੀ ਮੈਂ ਵੇਖੀ ਨਹੀਂ ਹਜੇ ਤੱਕ, ਨਿੱਕੀ ਸੀ ਜਿਹੜੀ।
ਕੁੜੀ ਨੇ ਤਾਂ ਮੇਰਾ ਬੋਲੀ ਹੋਰ ਹੀ ਗੌਰ ਨਾ ਕਰਾ ਦੀ ਉੱਥੇ ਫਿਰ।
ਨਹੀਂ, ਬਾਪੂ ਬਣ ਗਿਆ ਸਾਲਾ ਸਾਡੇ ਵਾਲਾ ਸ਼ੋਰ ਸ਼ੋਰ।
ਉਹ ਜਿਹੜਾ ਉਦੋਂ ਆਇਆ ਸੀ ਪਤਲਾ ਜਿਹਾ।
ਮੀਤੂ ਆ, ਆਹੋ ਮੀਤੂ ਮੇਰੇ ਵਰਗਾ ਜਿਹੜਾ।
ਅੱਛਾ, ਲੱਗ ਗਿਆ ਪਤਾ। ਕੋਟੀ ਦੇ ਥੱਲੇ ਹੀ ਰੱਖਾਂ ਨਾ ਬਾਹਾਂ ਦਾ।
ਹਾਂ, ਬਾਹਾਂ ਥੱਲੇ ਰੱਖ ਪਹਿਲਾਂ, ਕੋਟੀ ਥੱਲੇ ਕਰ ਯਾਰ, ਵਲੌਗ ਚੱਲਣ ਡਿਆ, ਬਾਹਮਣਾ ਭੈੜਾ ਲੱਗਣ ਡਿਆ।
ਕੋਈ ਨਾ, ਮੈਂ ਤੇ ਵਲੌਗ ਚ ਵੀ ਲਾਈਵ ਦਿਖਣਾ
ਇੱਧਰ ਦੇਖੋ ਤੁਸੀਂ, ਦਿਸਣੇ ਅੱਜ ਦਾ ਦਿਨ ਤੇ ਇਹਦਾ ਹੀ ਹੈ। ਲੈ ਮੇਰੇ ਵੀਰੋ, ਸ਼ਾ ਕਾਲਰ ਕੱਢ ਮਾੜਾ ਜਿਹਾ ਬਾਹਰ ਕੋਟੀ ਤੋਂ, ਆਹ ਬਟਨ ਖੋਲ ਦੇ ਉੱਪਰ ਵਾਲੇ।
ਬਣ ਗਿਆ ਨਾ ਰਾਜਾ ਬਾਬੂ। ਖੋਲ ਲਾ, ਮੈਂ ਖੁੱਲੇ ਰੱਖਦਾ, ਬੰਦ ਨਹੀਂ ਹੁੰਦਾ।
ਲਓ ਵੀ ਮਿੱਤਰੋ, ਇੱਧਰ ਚੈੱਕ ਮਾਰੀ ਮਾੜੀ ਜਿਹੀ ਲੁੱਕ। ਮੈਂ ਕਹਿੰਦਾ ਬੈਲ ਬਾਟਮ ਮੈਂ।
ਕੱਢ ਲੈਂਦੀ
ਬਾਕੀ ਵਲੌਗ ਤੁਹਾਨੂੰ ਦਿਖਾਉਂਦੇ ਆ ਵਿਆਹ ਤੇ ਜਾ ਕੇ, ਤੁਹਾਡਾ ਭਰਾ ਤਿਆਰ ਕਰੋਗੇ ਤੁਹਾਨੂੰ ਦਿਖਾਊਗਾ, ਬਣੇ ਰਹੋ। ਰੈਡੀ ਫॉर ਚਾਹ। ਇੱਧਰ ਸਾਡੇ ਬੰਦੇ ਬੈਠੇ ਆਹ ਵੇਖੋ, ਸਾਡਾ ਇੱਕ ਬੰਦਾ ਤਾਂ ਹੋ ਗਿਆ ਤਿਆਰ।
ਠੀਕ ਆ, ਪੂਰਾ ਰੈਡੀ ਸ਼ੈਡੀ ਆ।
ਸਹੀ ਲੱਗ ਰਿਹਾ,
ਦੂਜਾ ਵੀ ਸਾਡਾ ਰੈਡੀ ਸ਼ੈਡੀ ਆ, ਉਹ ਫਿਰਦਾ।
ਸਹੀ ਲੱਗ ਰਿਹਾ।
ਸਹੀ ਲੱਗ ਰਹੇ ਹੋ ਜੀ ਜਮਾਂ। ਅਸੀਂ ਹਜੇ ਰੈਡੀ ਸ਼ੈਡੀ ਦੋਨੋਂ, ਅਸੀਂ ਹਜੇ ਚਾਹ ਪੀਣ ਡਏ ਆ।
ਅਸੀਂ ਰੈਡੀ ਸਾਡੀ ਹੋਣਾ ਜੇ, ਕੱਪੜੇ ਕੱਪੜੇ ਆਉਂਦੇ ਜੇ,
ਰੈਡੀ ਸ਼ੈਡੀ ਹਜੇ ਹੋਣਾ। ਸਾਡੇ ਕੱਪੜੇ ਹਜੇ ਆਉਣ ਡਏ ਆ, ਸਾਡੇ ਕੱਪੜੇ ਹਜੇ ਆਉਣ ਡਏ ਆ ਕਿ ਨਹੀਂ?
ਆਉਂਦੇ ਜੇ।
ਓਏ ਬਈਆ ਦਾ ਬਲੂਟੁੱਥ ਚਲਾ ਦੇ, ਮੇਰੀ ਗੱਲ ਸੁਣ ਲੈ ਗੱਡੀ।
ਉਹ ਚਲਾਉਣਾ ਵੇ
ਬਾਕੀ ਤੁਹਾਡੇ ਭਰਾ ਦੀਆਂ ਮੁੱਛਾਂ ਨਾ ਜਿਹੜੀਆਂ, ਬਸ ਉਹ ਕਹਿਰ ਕਰਦੀਆਂ, ਤੁਹਾਨੂੰ ਪਤਾ।
ਚਿਕਨ। ਕਿੱਥੇ ਯਾਰ ਸੋਚੀ ਯਾਰ
ਚਾਹ ਗਰਮ ਆਏ, ਤੁਹਾਨੂੰ ਮੈਂ ਦਿਖਾਉਣਾ।
ਹੋਇਆ
ਸਾਡੇ ਦੋ ਬੈਠੇ ਆ, ਰੈਡੀ ਹੋ ਗਏ ਨਮੂਨੇ। ਚਾਹ ਇੱਥੇ ਪੀਣ ਡਏ ਆ, ਵਿਆਹ ਤੇ ਜਾਣਾ ਤੇ ਚਾਹ ਇੱਥੇ ਪੀਣ ਡਏ ਆ ਮੇਰੇ ਭਰਾ, ਔਖਾ ਹੀ ਇਹਨਾਂ ਦਾ। ਇੱਧਰ ਸਾਡਾ ਬੰਦਾ ਤਿਆਰੀ ਕਰਨ ਡਿਆ, ਲੱਭ ਸੁੱਚ
ਤਿਆਰੀ ਕਰਨ ਦਾ। ਸੋਚ ਲੱਭਣ ਨਹੀਂ ਦੇਈ, ਲੱਭਦਾ ਖੜ ਜਾ
ਅੰਦਰ ਮਗਰਲੇ ਪਾਸੇ ਵੜ ਗਈ ਹੋਊਗੀ ਸੁੱਚ, ਲੱਭੜਾ।
ਐਂ ਚੋ ਸੋਚ ਨਾ ਜਵਾਬ।
ਚਾਹ ਪੀਣੀ ਆ ਤਾਂ ਆਜੋ, ਬਣੇ ਰਹੋ ਵਲੌਗ 'ਚ। ਲਓ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਮੋਗੇ ਵਿਆਹ ਤੇ। ਸਾਡੇ ਭਰਾ ਬਾਹਮਣ ਹੋਰੀ ਇੱਧਰ ਕਨੈਕਟ ਕਰਨ ਡੇ ਗੱਡੀ ਨਾਲ ਵੀ। ਉਹ ਤਾਂ ਹਾਲਾਂਕਿ ਡੀਜੇ ਲੱਗੇ ਆ, ਪਰ ਭਰਾ ਨੇ ਗਾਣੇ ਗੱਡੀ 'ਚ ਸੁਣਨੇ ਆ।
ਯੱਬਾ
ਇਹ ਸ਼ਿਮਲਾ ਮਿਰਚਾਂ ਕੱਟੀ ਜਾਂਦਾ ਭਰਾ ਗੱਡੀ 'ਚ।
ਯੇ ਬ్రో, ਯੇ ਬ్రో।
ਤੇ ਮਗਰ ਬਾਈ ਬਰਾਤ ਤੁਰਨ ਵਾਲੀ ਆ, ਆਪਾਂ ਇਹ ਗਏ ਨਹੀਂ ਨੱਚਣ, ਅਸੀਂ ਗੱਡੀ 'ਚ ਬੈਠੇ ਸੀ, ਗੱਲਾਂ ਕਰੀ ਜਾਂਦੇ ਸੀਗੇ। ਤੁਹਾਨੂੰ ਦਿਖਾਉਣੇ ਆ ਵਿਆਹ ਸਾਰਾ ਮਾਹੌਲ, ਬਣੇ ਰਹੋ ਵਲੌਗ 'ਚ। ਮੈਂ ਕਹਿੰਦਾ ਸਿਰਾ ਕਰਾ ਦਿਆਂਗੇ ਮੇਰੇ ਵੀਰੇ, ਸਿਰਾ। ਬਣਦੇ ਜਾਓ ਬਸ, ਕੀ ਬਣਦੇ, ਚੀਕਾਂ ਮਰਾ ਦਿਆਂਗੇ, ਤਸੱਲੀਆਂ ਕਰਾ ਦਿਆਂਗੇ, ਹੁਲੂ ਲੂਲੂ ਕਰਾ ਦਿਆਂਗੇ, ਅੱਗ ਮਚਾ ਦਿਆਂਗੇ ਗਿੱਟਿਆਂ ਥੱਲੇ ਅੱਗ ਮੇਰੇ ਵੀਰੋ, ਅੱਗ।
ਚੀਕਾਂ ਮਰਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ।
ਬਣਦੇ ਰਹੋ ਬਸ ਵਲੌਗ 'ਚ। ਸ਼ੇਅਰ ਕਰ ਦਿਓ ਅੱਗੇ ਮੇਰੇ ਵੀਰੋ, ਸ਼ੇਅਰ ਕਰ ਦਿਓ।
ਬਲੌਗ ਚ ਬੰਦੇ ਨੇ
ਮੈਂ ਕਹਿੰਦਾ ਸ਼ੇਅਰ ਕਰ ਦਿਓ ਬਸ ਅੱਗੇ, ਜਿੰਨਾ ਸ਼ੇਅਰ ਕਰੋਗੇ ਤੁਹਾਡਾ ਭਰਾ ਓਨੀ ਅੱਗ ਲੱਗੂ।
ਚਿੱਟਾ ਪਾਓ।
ਲਓ ਵੀ ਸੱਜਣੋ, ਤੁਹਾਨੂੰ ਵਿਖਾਉਂਦੇ ਆ ਮਾਹੌਲ ਹੋਣੇ ਬਰਾਤ ਦਾ ਪੂਰਾ ਐਂਡ ਗੱਲਬਾਤ।
ਉਹ ਨਾ ਹੀ ਚੁੱਪ ਕਰ ਜਾ ਭੈਣ ਜੋ ਕੁੱਤਾ। ਲਾ ਯਾਰ, ਲਾ ਯਾਰ,
ਆਹ ਦੇਖੋ ਸਾਡੀ ਘੋੜੀ ਖੜੀ, ਨੁੱਕਰੀ ਨੁੱਕਰੀ ਘੋੜੀ, ਉਹ ਜਾਂਦਾ ਹੀ ਨੁੱਕਰੀ ਘੋੜੀ ਤੇ। ਪੂਰਾ ਮਾਹੌਲ ਬੰਨਿਆ ਪਿਆ। ਇੱਧਰ ਸਾਡੇ ਬੰਦੇ ਦੋ ਸਾਡੇ ਆ ਗਏ, ਠੀਕ ਆ। ਤੇ ਐਂਡ ਲੱਗਿਆ ਵਿਆਹ ਪੂਰਾ ਵਾ, ਹੁਣ ਜਾਣਾ ਹੀ ਆਈ, ਬਣੇ ਰਹੋ, ਜਾ ਕੇ ਦਿਖਾਉਂਦੇ ਤੁਹਾਨੂੰ। ਆ ਵੀ ਚੜਾ ਦੋ ਲਾਲਾ ਘੋੜੀ, ਖੜ ਜਾ ਯਾਰ, ਚੱਲ ਵੇ ਹੁਣ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਅੱਗੇ ਮਾਹੌਲ। ਸਾਡੇ ਬੰਦੇ ਚੱਲੇ ਆ ਖਾਣ, ਠੀਕ ਆ, ਚੱਲ ਅੰਦਰ। ਤੇ ਬਸ ਦੇਖੋ ਲਾਈਨ ਚ ਲੱਗੋ ਵੀਰੇ, ਆਜੋ ਮੜਿਆ, ਇੱਥੋਂ ਟਿਸ਼ੂ ਪੇਪਰ ਚੱਕਣਾ ਪੈਂਦਾ।
ਲੈ ਹੋ ਜਾ ਫਿਰ ਮੜਾ ਹੀ ਫੋਟੋ।
ਨਹੀਂ ਨਹੀਂ, ਆਇਆ ਅੰਦਰ ਮੜਿਆ।
ਓ ਯਾਰ ਆਣਾ
ਉਹ ਯਾਰ ਵੀਰੇ ਕੁਛ ਨਹੀਂ ਹੁੰਦਾਗਾ, ਰਹਿਣ ਦੋ, ਮੈਨੂੰ ਤਾਂ ਕੀ ਆ, ਲੱਛਣ ਕਰੀ ਨਾ ਤੂੰ ਤਾਂ ਯਾਰ।
ਜਾ ਪਰ
ਦਾਦਾ ਤੁਸੀਂ ਆਹ ਥੋੜੀ ਹੁੰਦਾ ਯਾਰ ਲੱਛਣ ਕਰੇ। ਬਈ ਯਾਰ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਲੱਛਣ ਨਾ ਕਰੋ, ਆਜੋ
ਆਇਆ ਯਾਰ
ਵੀਡੀਓ ਨਾ ਬਣਾ।
ਆਜੋ। ਬਰਾਤ ਆ ਗਈ, ਆਹ ਵੇਖ ਲੋ ਸਾਡੇ ਬੰਦੇ ਲਾਈਨ 'ਚ ਲੱਗੇ ਪਏ ਆ ਉਧਰ ਆਪਣੇ। ਓਏ ਓਏ ਆਪਣੀ ਬਰਾਤ ਆ ਗਈ, ਓਏ ਚਲੋ ਓਏ ਆਪਾਂ ਚੱਲੀਏ ਵੀ। ਇੱਕ ਕੀ ਆ ਇਹ, ਹਜੇ ਬਣੇ ਹੀ ਨਹੀਂ।
ਝੋਲੀ ਚ ਪਵਾ ਚੱਲੀਏ ਬਾਹਰ ਮੋਮੋਸ। ਸਾਲਾ ਕਰੋ ਦੇ ਵਿਚਾਰੇ ਨੇ ਜਿੱਦੀ ਜਾਂਦੇ ਖੜੇ।
ਕਾਹ ਟੇਸਟ ਖਾ ਵੀ ਲੈ ਤੂੰ ਮਗਰੋਂ ਆਇਆ।
ਖਵਾ ਦੋ ਯਾਰ ਇੱਕ ਅੱਧਾ ਪੀਸ। ਆ ਮੂੰਹ ਲਿਬੇੜੀ ਫਿਰਦਾ ਪਤੰਦਰ। ਚੱਲ ਮੂੰਹ ਸਾਫ਼ ਕਰ ਬਣੋ।
ਵੇਖੋ ਜਵਾਕਾਂ ਵਾਲੀ ਕੁਰਸੀ ਤੇ ਬੈਠੇ ਪਏ, ਵੇਖੋ ਇੰਦਰ ਆ ਚੰਗੇ ਲੱਗਦੇ ਤੁਸੀਂ ਬੰਦੇ ਇਦਾਂ?
ਸੋਹਣਾ ਲੱਗਦਾ ਮੈਂ, ਸੋਹਣੇ ਲੱਗਦੇ ਨਾ, ਗਿੱਟੇ ਦੋ ਵਾਰ ਮੋੜ ਕੇ ਬੈਠੇ ਆ।
ਆ ਵੇ ਸਾਰੇ ਜਵਾਕ ਹੀ ਜਵਾਕ ਜਵਾਕ ਹੀ ਜਵਾਕ।
ਉਹ ਫੁੱਲੇ ਬਣ ਕੇ ਫੁੱਲੇ ਲੈ ਫੁੱਲੇ।
ਸਾਡਾ ਬੰਦਾ ਮਿਲਿਆ ਸਾਨੂੰ ਅੱਜ, ਠੀਕ ਆ, ਸਾਡੇ ਵਲੌਗ ਦੇਖਣ ਵਾਲਾ, ਠੀਕ ਆ, ਤੇ ਅਸੀਂ ਇਹਨੂੰ ਵੀ ਵਿੱਚ ਲੈ ਲਿਆ।
ਹਾਂਜੀ, ਇਹ ਫੈਨ ਆ, ਮਿੰਨੀ ਫੈਨ ਆ ਇਹ।
ਨਹੀਂ ਨਹੀਂ, ਭਰਾ ਭਰਾ ਭਰਾ, ਫੈਨ ਨਹੀਂ, ਭਰਾ ਭਰਾ ਕਿ ਨਹੀਂ ਭਰਾ।
ਭਰਾ ਚੱਲ ਠੀਕ ਆ, ਭਰਾ ਚੱਲ ਠੀਕ ਆ,
ਭਾਈਚਾਰਾ
ਕੀ ਕਰਦਾ ਨੂੰ? ਕੰਮ ਆਇਆ ਤੂੰ ਕਿਤੇ? ਕੰਮ ਆਇਆ ਵਾਲਾ ਵਿਚਾਰਾ। ਖਾਣਾ ਕੁਛ ਹੈ?
ਲੈ ਲਾ ਇਹਨੂੰ ਕੋ ਦੇ ਦੇ ਯਾਰ,
ਚਲੋ ਠੀਕ ਆ,
ਮਿਲਦੇ ਆ ਐਂ ਕਰਕੇ।
ਉਹ ਪੜਦੇ ਹੁੰਦਾ ਕੌਣ।
ਚਲੋ।
ਅਦਾ ਕਰਨਾ ਹੁੰਦਾ ਹੈ। ਉਹ ਅੱਜ ਦਾ ਦਿਨ ਹੁੰਦਾ ਹੈ ਜਦੋਂ ਸਾਡੇ ਅਜੇ ਸ਼ਰਮਾ ਜੀ ਵੈਸੇ ਹੀ ਹੀਰੋ ਨੇ, ਤੁਸੀਂ ਗਾਣੇ ਉਹਨਾਂ ਦੇ ਜਿਹੜੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਦਿੰਦੇ ਰਹਿੰਦੇ ਹੋ, ਪਰ ਅੱਜ ਅਸਲ ਦੇ ਵਿੱਚ ਉਹਨਾਂ ਨੇ ਹੀਰੋ ਬਣ ਕੇ ਆਉਣਾ ਤੇ ਨਾਲ ਦੀ ਨਾਲ ਥੋੜੀ ਜਿਹੀ ਦੇਰ ਦੇ ਵਿੱਚ ਉਹਨਾਂ ਦੇ ਲਾਈਫ ਦੇ ਹਮਸਫਰ, ਯਾਨੀ ਕਿ ਉਹਨਾਂ ਦੀ ਹੀਰੋਇਨ ਰਿੱਧੀ ਸ਼ਰਮਾ ਜੀ, ਉਹਨਾਂ ਨੇ ਵੀ।
ਬਾਈ ਉਹਨਾਂ ਨੇ ਲਵਾਇਆ ਖੜਾ, ਮੈਨੂੰ ਲੱਗਦਾ ਸਿੰਗਰ ਆਊਗਾ ਕੋਈ। ਢਿੱਲੋਂ ਲਾਈਵ ਸਾਊਂਡ। ਮਾਹੌਲ ਇੱਧਰ ਪੂਰਾ ਸਿਰਾ ਲੱਗਿਆ ਪਿਆ, ਲੱਗਿਆ ਪਿਆ ਸਿਰਾ। ਤੇ ਬਾ ਵੇਖਦੇ ਜਾਓ ਬਣਦਾ ਕੀ ਆ। ਗਾਂ ਗਾਂ ਸਿੰਗਰ ਆ ਗਿਆ, ਤੁਹਾਨੂੰ ਦਿਖਾਉਨੇ ਆ। ਇੱਧਰ ਵੇਖ ਲਓ ਬੰਦੇ ਸਾਡੇ। ਬਾਈ ਜੀ ਵਿਆਹ ਆਏ ਆ, ਪਰ ਜਿਹੜੀ ਗੱਲ ਹੈ ਵਿਆਹ ਕਹਿੰਦੇ ਉਹਨਾਂ ਟਾਈਮ ਵਿਆਹ ਨਹੀਂ ਹੁੰਦਾ ਜਿੰਨਾ ਟਾਈਮ ਵਿਆਹ 'ਚ ਦਾਰੂ ਨਾ ਹੋਵੇ, ਠੀਕ ਹੈ। ਤੇ ਵਿਆਹ ਉਹ ਵੇਖੋ, ਵਿਆਹ ਉਹਨਾਂ ਟਾਈਮ ਵਿਆਹ ਨਹੀਂ ਹੁੰਦਾ ਜਿੰਨਾ ਟਾਈਮ ਵਿਆਹ 'ਚ ਦਾਰੂ ਨਾ ਹੋਵੇ। ਹੁਣ ਵੇਖੋ ਸਾਡੇ ਬੰਦਿਆਂ ਦੀ ਖੁਸ਼ੀ, ਹੁਣ ਚਿਹਰੇ ਝਲਕ ਰਹੇ ਆ, ਚਿਹਰੇ ਝਲਕ ਰਹੇ ਨੇ ਹੁਣ ਸਾਡੇ ਬੰਦਿਆਂ ਦੇ ਚਿਹਰੇ। ਪਹਿਲਾਂ ਮਾਸੂਮ, ਅਸੀਂ ਘੱਟੋ ਘੱਟ 2 ਕਿਲੋਮੀਟਰ ਤੁਰ ਕੇ ਆਏ ਉੱਥੋਂ ਇੱਕ ਦਾਰੂ, ਆ ਕੀ ਹੋ ਗਿਆ, ਇੱਕ ਦਾਰੂ ਲੈਣ ਵਾਸਤੇ, ਠੀਕ ਹੈ।
ਉਹ ਲਾਈਟ ਹੀ ਬੰਦ ਕਰਤੀ ਉਹਨੇ ਭੈਣ
ਸਾਡਾ ਪੈਲਸ ਦੂਰ ਹੀ, ਹੁਣ ਰੋਡ ਤੇ ਚੱਲੇ ਆ ਤੁਰ ਕੇ, ਪਰਲੇ ਬੰਨੇ ਹੋ ਜਾਓ ਤੇ ਜਾ ਕੇ ਦਿਖਾਉਣੇ ਉਹ ਵੀ।
ਪਰਲੇ ਬੰਨੇ ਹੋ ਜਾ।
ਸੱਜਣੋ ਨਵਾਂ ਸ਼ਗਨ ਲੱਗ ਚੁੱਕਿਆ, ਟਾਇਰ ਪੈਂਚਰ ਹੋ ਗਿਆ ਮੇਰੇ ਵੀਰੋ, ਟਾਇਰ ਖੜੀ ਖੜੀ ਗੱਡੀ ਦਾ ਸਾਡੀ ਦਾ। ਤੇ ਹੁਣ ਸਾਡੇ ਭਰਾ ਹੁਣ ਸਟਿੱਪਣੀ ਕੱਢਣਗੇ ਤੇ ਸਟਿੱਪਣੀ ਠੋਕਣਗੇ।
ਟਿੱਪਣੀ ਵੀ ਸਾਲਾ ਪੈਂਚਰ ਆ।
ਸਟਿੱਪਣੀ ਪੈਂਚਰ ਆ, ਚਲੋ ਜੀ ਫਿਰ ਐਂ ਕਰੋ, ਰੱਬ ਰਾਖਾ ਹੀ ਹੁਣ ਮਿੱਤਰਾਂ ਦਾ।
ਰੱਬ ਰੱਖਾ ਹੀ ਆ,
ਹੁਣ ਤਾਂ ਵਿਆਹ ਵੇਖੋ, ਫਿਰ ਤੜਕੇ ਵੇਖਾਂਗੇ ਜੇ ਜਾਣਾ ਹੋਇਆ।
ਵੇਖਾਂਗੇ ਜੋ ਵੇਖਣਾ।
ਹਾਂ ਹੁਣ ਤਾਂ ਵਿਆਹ
ਸਾਲਾ ਹੁਣ ਉਹਨਾਂ ਨਾਲ ਗੱਲ ਕਰੀਏ ਆਪਾਂ ਇਹਨਾਂ ਨਾਲ। ਰਿਟਨ ਗੱਡੀ ਕੱਢ ਓਏ, ਆਹ ਗੱਡੀ ਕੱਢ ਓਏ, ਆ ਇਹਨੂੰ ਤਾਂ ਪਿਆ ਵੇਖ, ਹਾਂ ਭਰਾ ਕੇ ਲਿਆਈਏ ਇਹਨੂੰ।
ਤੇ ਇਹਦੇ ਨਾਲ ਕੀ ਹੋ ਜੂ।
ਓਏ ਇਹਨੂੰ ਸੈੱਟ ਕਰਾ ਲਓ।
ਸਟਿੱਪਣੀ ਨਿਕਲਿਆ ਮੇਰੇ ਵੀਰੋ, ਤੇ ਇੰਦਰ ਹੁਣਾਂ ਨੇ ਰੇੜਤੀ ਹੈ ਸਟਿੱਪਣੀ। ਤੇ ਹੁਣ ਵੇਖੋ ਬਾ ਕੀ ਬਣਦਾ। ਓਏ ਵਿਚਾਲੇ ਟਾਇਰ ਧਰਤਾ, ਓਏ ਵਿਚਾਲੇ ਟਾਇਰ ਧਰਤਾ ਬਾਬਾ, ਰੇੜ ਦੇ ਇਹਨੂੰ। ਆਉਣ ਦੇ, ਆਉਣ ਦੇ, ਲੈ ਕੇ ਜਾਣਾ ਬਾ, ਲੈ ਕੇ ਜਾਣਾ।
ਬਾ ਲੈ ਹੀ ਆਣਾ।
ਚਲੋ ਵੀ ਓਏ ਚਲੋ ਹਵਾ ਭਰਾ ਕੇ ਲਈਏ। ਇੰਦਰ ਹੁਣੀ ਹਵਾ ਭਰ ਵਿਆਹ ਤੇ ਆਏ ਕਿ ਗੇਮ ਖੇਡਣ ਆਏ ਹੈ ਇੰਦਰ? ਹਾਂ
ਓਏ ਇੱਧਰ ਇੱਧਰ ਹੀ ਓਏ, ਆ ਟੈਂਕੀ ਓਏ, ਉਹ ਤੇਲ ਵਾਲੇ ਪਾਸੇ ਵਾਲੇ ਇੱਧਰ ਹੀ ਟੈਂਕੀ।
ਇੱਧਰ ਆ, ਹੋਰ ਪਾਸੇ ਨੂੰ ਹੋਈ ਨਾ ਆ ਰਹੀ ਡਰਿੰਕਿੰਗ ਵਾਟਰ, ਉਹਦੇ ਪਰ ਆ ਜਾਊਗਾ ਮੇਰੇ ਵੀਰੋ। ਹਾਂ ਤੇ ਮੇਰੇ ਵੀਰੋ ਇੰਦਰ ਮਿਸਤਰੀ ਇੱਧਰ, ਇੱਧਰ ਸਿੰਗਰ ਚੱਲ ਪਿਆ ਤੇ ਇੱਧਰ ਇੰਦਰ ਚੱਲ ਪਿਆ, ਦੋਨੋਂ ਚੀਜ਼ਾਂ ਬਰਾਬਰ ਬਰਾਬਰ ਚੱਲਣ ਡਈਆਂ ਜੀ। ਪੰਪ ਸਾਨੂੰ ਮਿਲ ਗਿਆ ਪੈਲਸ ਦੇ ਸਾਹਮਣੇ, ਸ਼ੁਕਰ ਸਾਡੀ ਕਿਸਮਤ ਸੀਗੀ।
ਉਹ ਭਰੀ ਵੀ ਜਾਂਦੀ ਪਈ ਆ।
ਹੁਣ ਅਸੀਂ ਭਰੀਏ ਨੇ ਹਵਾ ਤੇ ਮਿਲਦੇ ਤੁਹਾਨੂੰ। ਹਣੀ ਨੂੰ ਸ਼ਗਨ ਮਿਲ ਗਿਆ, ਮੈਂ ਮਿਲਣੀ ਹੋ ਗਈ ਹਣੀ ਦੀ, ਹਣੀ ਦੀ ਮਿਲਣੀ ਹੋਈ।
ਪਾਣੀ ਤੇ ਕਿੱਦਾਂ ਵਾ?
ਉਹਦੇ ਭਰਾ ਇੱਧਰ, ਉਹਦਾ ਭਤੀਜਾ ਇੱਧਰ, ਇਹਦਾ ਭਤੀਜਾ ਚੱਕ ਲੈ ਕਹਿੰਦੇ ਯਾਰ ਹਣੀ ਦੀ ਮਿਲਣੀ। ਹੁਣ ਆਪਾਂ ਗੱਡੀ 'ਚ ਰੱਖੀਏ, ਖੁੱਲ ਗਈ ਰੈੱਡ ਆ ਖੜੀ ਆਪਣੀ। ਚੱਲ ਵੀ ਮਿਲਦੇ ਆ। ਲਓ ਵੀ ਸੱਜਣੋ, ਕਹਿੰਦੇ ਲਿਆ ਫੜਾ।
ਲਓ ਜੀ।
ਹਾਂ, ਟਾਇਰ ਤਾਂ ਖੋਲ ਤੇ ਜੀ ਇੱਕ ਤਾਂ ਲਾ ਮੇਰੇ ਵੀਰਾਂ ਨੇ। ਤੇ ਟਾਇਰ ਕਿਵੇਂ ਨਾ ਖੁੱਲੂਗਾ ਇਹ ਤਾਂ?
ਗੇਅਰ ਕੱਢ ਇਹਦਾ।
ਇਹ ਤਾਂ ਵੱਡੇ ਵੱਡੇ ਟਾਇਰ ਖੋਲ ਦਿੰਦੇ ਆ, ਇਹ ਕਿਵੇਂ ਖੁੱਲੂਗਾ?
ਗੇਅਰ ਕੱਢਣਾ।
ਨਹੀਂ।
ਰਹਿਣ ਦੇ ਚੱਲ, ਟਾਇਰ ਨਾ ਡਿੱਗ ਪਿਆ, ਗੱਡੀ ਨਾ ਡਿੱਗ ਪਏ, ਰਹਿਣ ਦੇ। ਨਹੀਂ, ਗੇਅਰ ਨਾ।
ਹੋ ਗਈ। Check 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 check. ਸਿਰਾ ਗੱਲਬਾਤ। ਆ ਇਹਨਾਂ ਦਾ ਆਉਂਦਾ ਸਵਾਦ ਤਾਂ ਸਹੀ ਵਿਆਹ ਦਾ। ਇੱਧਰ ਆ ਗਿਆ ਆਪਣਾ ਬਾਈ। ਐਂਟਰੀ ਹੁਣ ਕਪਲ। ਪੇਪਰ ਨਹੀਂ ਜਾ ਰਿਹਾ, ਸਿਲੰਡਰ ਖੋਲ। ਗੈਸ ਵਾਲਾ ਭਾਵੇਂ ਧੁੱਕਾ ਕੱਢੀ ਆਉਂਦਾ। ਸਹੀ ਆ। ਓਕੇ ਆ। ਜਮਾ ਸਹੀ। ਓਹੋ, ਚੱਲ ਬਾਕੀ। ਆ ਗਏ ਬਈ, ਆ ਗਏ।
ਓਕੇ ਮਿੱਤਰੋ, ਆ ਗਏ। ਆਹ ਇੰਦਰ, ਮੈਂ ਤੇਰੀ ਤੂੰ ਮੇਰਾ, ਤੂੰ ਮੇਰਾ ਨਾ ਜਾ। ਲਓ ਵੀ ਸੱਜਣੋ, ਬਸ ਪ੍ਰੀ ਵੈਡਿੰਗ ਦਾ ਸ਼ੂਟ ਚੱਲ ਪਿਆ। ਇਸ ਤੋਂ ਬਾਅਦ ਆਪਣੀ ਰਵਾਨਗੀ ਹੈ ਘਰ ਦੀ ਤੇ ਵਲੌਗ ਦੀ ਵੀ ਰਵਾਨਗੀ ਹੈ।
ਤੇ ਕੰਮ ਦੀ ਸੈਟਿੰਗ ਆ ਭੈਣ।
ਕੰਮ ਦੀ ਸੈਟਿੰਗ ਹੈ, ਸ਼ਗਨ ਪੈ ਰਿਹਾ ਇੱਧਰ। ਰਾਤ ਨੂੰ ਸ਼ਗਨ ਹੀ ਕਹਿੰਦੇ ਹੁੰਦੇ ਆ।
ਸੈਟਿੰਗ.com। ਸ਼ਗਨ ਹੀ ਹੁੰਦਾ, ਸ਼ਗਨ ਹੀ ਹੁੰਦਾ ਹਿੰਦੀ
ਹਿੰਦੀ 'ਚ ਕੀ ਕਹਿੰਦੇ ਤੁਹਾਡੇ?
ਚਲੋ ਜੀ,
ਚ।
ਸ਼ਗਨ ਹੀ ਹੁੰਦਾ।
ਹਾਂ।
ਹੁਣ ਸਾਡੇ ਵਿੱਚ ਨਵੀਂ ਵਿਆਹੀ ਜੋੜੀ ਸਾਡੇ ਸਾਹਮਣੇ ਆਏਗੀ ਤੇ ਨਾਲ ਦੀ ਨਾਲ ਆਪਾਂ ਸਾਰੇ ਜਾਣੇ ਮਿਲ ਕੇ ਪ੍ਰੀ ਵੈਡਿੰਗ ਨੂੰ ਇੰਜੋਏ ਕਰਾਂਗੇ।
ਨਵੀਂ ਵਿਆਹੀ ਜੋੜੀ ਸਾਡੇ ਸਾਹਮਣੇ ਬੈਠੀ ਹੈ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਪਾਈਆਂ ਜੋੜੀਆਂ ਹੈ। ਮੁੰਡੇ ਦੇ ਚੌਲ ਥੋੜੇ ਗਲ ਗਏ, ਟਾਈਮ ਮੁੰਡੇ ਦਾ ਰੰਗ ਥੋੜਾ ਇੱਕ ਨਹੀਂ ਗਲੇ, ਗੋਰੇ ਹੀ ਹੈ, ਗੋਰੇ ਗੋਰੇ।
ਉਹ ਨਹੀਂ ਸਾਲਾ, ਚੌਲ ਨਹੀਂ ਗਲੇ। ਨਹੀਂ ਗਲੇ ਤੇ ਗੋਰੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਬੋਲੀ ਸਹੀ ਹੋ ਗਈ।
ਗੋਰੇ ਆ, ਚੌਲ ਸਹੀ ਹੋ ਗਏ।
ਓਕੇ ਜੀ, okay, done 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 done.
ਚੌਲ ਨਹੀਂ ਗਲੇ।
ਇੱਧਰ ਚੱਲੂਗੀ ਪ੍ਰੀ ਵੈਡਿੰਗ ਮੇਰੇ ਵੀਰੋ, ਪ੍ਰੀ ਵੈਡਿੰਗ ਚੱਲੇ, ਫਿਰ ਤੁਹਾਨੂੰ ਦਿਖਾਉਨੇ ਆ।